ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਇਸ ਵਾਰ ਵੋਟਾਂ ਦਾ ਕੀ ਮਾਹੌਲ ਆ ਜੀ?
ਵੋਟਾਂ ਦਾ ਵੀਰੇ ਦੇਖੋ ਜੀ, ਜਿੱਥੇ ਤਾਂ ਆਪਾਂ ਅੱਜ ਦੀ ਡੇਟ 'ਚ ਗੱਲ ਕਰੀਏ, ਉੱਥੇ ਆਪਣਾ ਹੱਕ ਬਣਦਾ ਵੈ, ਜਿਹੜੇ ਆਪਣੇ ਭਾਈ ਸਰਬਜੀਤ ਸਿੰਘ ਖਾਲਸਾ ਜੀ ਏ, ਜੇ ਆਪਣੇ ਜ਼ਮੀਰ ਜਾਗਦੇ ਆ ਤੇ ਆਪਾਂ ਵੋਟਾਂ ਉਹਨਾਂ ਨੂੰ ਪਾਈਏ। ਮੈਂ ਤੁਹਾਨੂੰ ਕਿਸੇ ਨੂੰ ਲਾ ਕੇ ਨਹੀਂ ਗੱਲ ਕਰਦਾ, ਮੈਂ ਇਹ ਗੱਲ ਕਹਿਣਾ ਕਿ ਸਾਡੀ ਭਾਵੇਂ ਅਕਲ ਹੈਗੀ ਏ, ਸ਼ਕਲ ਹੈਗੀ ਏ, ਨਹੀਂ ਹੈਗੀ, ਕਿਉਂਕਿ ਇਹ ਵੀਡੀਓ ਵਿੱਚ ਕਈਆਂ ਨੇ ਕਮੈਂਟ ਇਹ ਕਰਨਾ, ਵੀਰੇ ਮੂੰਹ ਜੇ ਤੈਨੂੰ ਇੰਨਾ ਪਿਆਰ ਹੈ, ਮੂੰਹ ਤੇ ਦਾੜ੍ਹੀ ਕੇਸ ਤਾਂ ਰੱਖ ਲੈ, ਫਲਾਣਾ ਢਮਕਾਣਾ। ਪਰ ਸਾਨੂੰ ਇਹ ਪਤਾ ਵੈ ਕਿ ਜਿਹੜੀ 84 ਦੇ ਦੰਗੇ ਹੋਏ ਸੀ, ਉੱਥੇ ਇਹ ਹਮਲੇ ਕੀਤੇ ਸੀਗੇ, ਹਮਲੇ ਕੀਤੇ ਸੀਗੇ। ਜੇ ਅਸੀਂ ਕੁਝ ਨਹੀਂ ਕਰਨ ਜੋਗੇ, ਸਾਡੇ ਮੂੰਹ ਤੇ ਦਾੜ੍ਹੀ ਕੇਸ ਨਹੀਂ ਏ, ਪਰ ਅਸੀਂ ਜਿਹੜੇ ਉਹਨਾਂ ਦੀ ਕੌਮ ਦੇ ਜਿਹੜੇ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ ਸਾਰੇ, ਉਹਨਾਂ ਪਿੱਛੇ ਅਸੀਂ ਉਹਨਾਂ ਨੂੰ ਇੱਕ ਵੋਟ ਪਾ ਕੇ ਤਾਂ ਹੱਕ ਦੇ, ਚੋਰਾਂ ਨੂੰ ਵੀ ਤਾਂ ਵੋਟਾਂ ਪਾਉਂਦੇ ਹੀ ਆ। ਦੇਖੋ, ਕੋਈ ਲਾ ਕੇ ਨਹੀਂ ਗੱਲ ਕਰਦਾ, ਇਹਨਾਂ ਨੂੰ ਦੁੱਕੀਆਂ ਤਿੱਕੀਆਂ ਨੂੰ ਵੀ ਤਾਂ ਆਪਾਂ ਵੋਟਾਂ ਪਾਉਂਦੇ ਆ, ਜਿਨ੍ਹਾਂ ਨੇ ਆਪਣੇ ਕੌਮ ਪਿੱਛੇ ਏਡੀ ਵੱਡੀ ਕੁਰਬਾਨੀ ਦਿੱਤੀ, ਆਪਾਂ ਉਹਨਾਂ ਪਿੱਛੇ ਨਹੀਂ ਗੱਲ ਕਰ ਸਕਦੇ?
ਦੇਖੋ ਵੀਰ ਜੀ, ਮੈਂ ਇਹ ਕਹੂੰਗਾ ਵੀ ਜੇ ਆਪਾਂ ਇਸ ਵਾਰ ਵੀ ਪੰਥ ਦੇ ਨਾਲ ਨਹੀਂ ਤੁਰ ਸਕਦੇ, ਤੇ ਆਪਾਂ ਨੂੰ ਦਰਬਾਰ ਸਾਹਿਬ ਆਪਾਂ ਮੱਥਾ ਟੇਕਣ ਦੇ ਹੱਕਦਾਰ ਨਹੀਂ ਹੈਗੇ। ਜਿਹੜੇ ਵੀਰ ਭਰਾ ਭਾਈ ਸਾਹਿਬ ਨੂੰ ਵੋਟ ਨਹੀਂ ਕਰ ਸਕਦੇ ਔਰ ਪੱਗਾਂ 'ਚ ਸਿਰ ਫਸਾਏ ਹੋਏ ਆ, ਮੈਂ ਉਹਨਾਂ ਨੂੰ ਇਹ ਸਪੈਸ਼ਲੀ ਕਹੂੰਗਾ, ਉਹ ਮੈਨੂੰ ਜੋ ਮਰਜ਼ੀ ਕਮੈਂਟਾਂ 'ਚ ਕਹਿਣ ਵੀ ਭਾਈ ਸਾਹਿਬ, ਤੁਸੀਂ ਦਰਬਾਰ ਸਾਹਿਬ ਅੱਜ ਤੋਂ ਬਾਅਦ ਮੱਥਾ ਟੇਕਣ ਨਾ ਜਾਓ।
ਨਹੀਂ ਵੀਰੇ, ਦਰਬਾਰ ਸਾਹਿਬ ਤਾਂ ਇਹ ਲੰਮੇ ਪੈ ਪੈ ਕੇ ਦਿਖਾਉਂਦੇ ਜੀ।
ਕਿਉਂਕਿ ਭਾਈ ਸਾਹਿਬ, ਜੇ ਤੁਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹੋ, ਉਸੇ ਦਰਬਾਰ ਸਾਹਿਬ ਨੂੰ ਉਹਨਾਂ ਨੇ ਢਾਹ ਢੇਰੀ ਕੀਤਾ, ਉਹਨਾਂ ਦਾ ਬਦਲਾ ਸਰਦਾਰ ਬੇਅੰਤ ਸਿੰਘ ਨੇ ਲਿਆ ਤੇ ਆਪਾਂ ਉਹ ਉੱਥੇ ਜਾਣ ਦੇ ਕਾਬਲ ਹੋਏ। ਜੇ ਉਹ ਬਦਲਾ ਨਾ ਲੈਂਦੇ ਤੇ ਆਪਣੇ ਸਿੱਖਾਂ ਦੇ ਅੱਜ ਹਾਲਾਤ ਕੁਝ ਹੋਰ ਹੋਣੇ ਸੀ। ਇਸ ਲਈ ਮੇਰੀ ਇਹ ਬੇਨਤੀ ਆ ਸਾਰੀ ਸਾਧ ਸੰਗਤ ਨੂੰ ਵੀ ਵੋਟ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਕਰੋ।
ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਸਪੋਰਟ ਕਰੋ, ਜਿੰਨਾ ਤੁਹਾਡਾ ਜ਼ਮੀਰ ਜਾਗਦਾ ਹੈ। ਜੇ ਕੋਈ ਉਹੋ ਜਿਹਾ ਵੀ ਹੈ ਜਿਹੜੇ ਆ ਪਾਰਟੀ ਦੇ ਥੱਲੇ ਲੱਗੇ ਹੋਏ ਆ, ਜਿਹੜੇ ਆਪਣੇ ਪਾਲਸ਼ਾਂ ਮਾਰਦੇ ਫਿਰਦੇ ਆ, ਕੋਈ ਕਦੀ ਇੱਧਰ ਨੂੰ ਹੋ ਗਏ, ਕਦੀ ਉੱਧਰ ਨੂੰ ਹੋ ਗਏ, ਵੀਰੇ ਕਿਸੇ ਨੇ ਨਾਲ ਨਹੀਂ ਖੜਨਾ, ਕਿਸੇ ਨੇ ਆਪਾਂ ਨੂੰ ਕੁਝ ਨਹੀਂ ਕਰਨਾ। ਜੇ ਆਪਾਂ ਅੱਜ ਦੀ ਡੇਟ 'ਚ ਕਿਸੇ ਨਾਲ ਗੱਲ ਕਰਦੇ ਆ ਨਾ, ਅਗਲਾ ਪਤਾ ਕੀ ਕਹਿੰਦਾ? ਅਗਲਾ ਕਹਿੰਦਾ, ਵੀਰੇ ਇਹਨਾਂ ਦਾ ਤਾਂ ਇਹੀ ਰੋਣਾ ਰੰਟਾ ਰਹਿਣਾ, ਅਸੀਂ ਤਾਂ ਕਿਰਤ ਕਰਕੇ ਹੀ ਖਾਣੀ ਹੈ। ਪਰ ਉਹਦੇ ਵਿੱਚ ਸਵਾਲ ਇਹ ਪੈਦਾ ਕਰਦਾ, ਆਪਣੀ ਇਹ ਇੱਕ ਵੋਟ, ਆਪਣੀ ਇਹ ਹੱਕ ਹੈ ਆਪਣਾ, ਆਪਾਂ ਨੂੰ ਕੋਈ ਇਹ ਖੋਹ ਨਹੀਂ ਸਕਦਾ। ਆਪਣਾ ਹੱਕ ਜਿਹੜਾ ਜ਼ਮੀਰ ਹੈ ਆਪਣੀ, ਉਹ ਆਪਾਂ ਨੂੰ ਸਾਥ ਦਿੰਦੀ ਹੈ ਕਿ ਆਪਾਂ ਜਿੱਥੇ ਵੋਟ ਬਣਦੀ ਉੱਥੇ ਪਾਣੀ ਹੈ ਮੇਰਾ ਵੀਰ, ਠੀਕ ਹੈ, ਹੱਕ ਬਣਦਾ ਆਪਣਾ।
ਸਾਰੀ ਸੰਗਤ ਨੂੰ ਇਹ ਬੇਨਤੀ ਹੈ ਵੀ ਆਹ ਪੰਜੇ ਵਾਲਿਆਂ ਦਾ, ਤੱਕੜੇ ਵਾਲਿਆਂ ਦਾ, ਇਹਨਾਂ ਨੂੰ ਆਪਾਂ 70 ਸਾਲ ਵੋਟਾਂ ਪਾ ਕੇ ਦੇਖ ਲਈਆਂ। ਆ ਹੁਣ ਬੌਕਰ ਵਾਲਿਆਂ ਨੇ ਵੀ ਬਾਈ ਜੀ ਕੁਛ ਨਹੀਂ ਕੀਤਾ। ਐਵੇਂ ਇਹਨਾਂ ਦੇ ਪਿੱਛੇ ਜੁੱਤੀਆਂ ਨਾ ਤੁੜਾਉਂਦੇ ਫਿਰੋ, ਇਹਨਾਂ ਤੋਂ ਜੁੱਤੀਆਂ ਨਾ ਖਾਓ, ਆਪਦੇ ਪੰਥ ਦੇ ਝੰਡੇ ਹੇਠ ਆ ਜਾਓ ਤੇ ਆਪਾਂ ਬਹੁਤ ਵਧੀਆ ਰਵਾਂਗੇ। ਇੰਨਾ ਕਹਿੰਦੇ ਹੋਏ ਬਾਈ ਜੀ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।